ਰੱਬ, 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 ਇਹਦੇ ਤੇ ਅਜੇ ਵੀ ਰੱਬ ਦਾ ਭੂਤ ਸਵਾਰ ਹੈ। ਜਦੋਂ ਇਸ ਭਿਖਾਰੀ ਨਾਲ ਭੀਖ ਮੰਗੇਗੀ, ਇਹਨੂੰ ਪਤਾ ਚੱਲ ਜਾਊਗਾ ਕਿ ਧਰਤੀ ਤੇ ਪਰਮਾਤਮਾ ਨਾਮ ਦੀ ਕੋਈ ਸ਼ੈ ਨਹੀਂ।
Hi, I'm Sunita Dhir. ਅੱਜ ਅਸੀਂ ਰਜਨੀ ਦੇ ਸੈੱਟ ਤੇ ਕੰਮ ਕਰ ਰਹੇ ਹਾਂ। ਕਾਫੀ ਦਿਨਾਂ ਤੋਂ ਸ਼ੂਟ ਚੱਲ ਰਿਹਾ, 27 ਤਾਰੀਖ ਤੋਂ। ਐਂਡ ਜਿਹੜੀ ਰਜਨੀ ਹੈ ਫਿਲਮ, ਬੜੀ ਡਿਫਰੈਂਟ ਫਿਲਮ ਹੈ, ਪੀਰੀਅਡ ਫਿਲਮ ਹੈ। ਫਿਲਮ ਦੀ ਜਿਹੜੀ <clears throat> backbone ਹੈ, ਉਹ ਇੱਕ ਕੈਰੈਕਟਰ ਹੈ। ਸੋ ਸਟੋਰੀ ਤੁਹਾਨੂੰ ਸਭ ਨੂੰ ਪਤਾ ਹੀ ਹੈ, but presentation is important, and ਖਾਸ ਤੌਰ ਤੇ ਬਲਜੀਤ ਦਿਓ ਨਾਲ ਤੇ ਅਮਨ ਹੁੰਦਲ ਨਾਲ ਕੰਮ ਕਰਕੇ ਬਹੁਤ ਅੱਛਾ ਲੱਗਿਆ।
ਏਦਾਂ ਲੱਗਦਾ ਸੀ ਜਿਵੇਂ ਸਾਡਾ ਰੱਬ ਹੀ ਰੁੱਸ ਗਿਆ। ਅੱਜ ਤੇਰੇ ਆਉਣ ਨਾਲ ਸਾਡਾ ਰੁੱਸਿਆ ਰੱਬ ਫੇਰ ਮੰਨ ਗਿਆ ਤੇ ਭੱਟੀ ਰਿਆਸਤ ਤੇ ਮਿਹਰਬਾਨ ਹੋ ਗਿਆ ਧੀਏ, ਭੱਟੀ ਰਿਆਸਤ ਤੇ ਮਿਹਰਬਾਨ।
ਹਾਂਜੀ, ਫਿਲਮ 'ਚ ਕੰਮ ਕਰਕੇ ਚੰਗਾ ਲੱਗ ਰਿਹਾ ਹੈ ਕਿਉਂਕਿ ਇੱਕ ਤਾਂ ਕਹਾਣੀ ਬੜੀ ਸੋਹਣੀ ਹੈ ਔਰ ਉਹਨੂੰ ਬਣਾਉਣ ਦਾ ਤਰੀਕਾ, ਜਿਹੜੇ ਸਾਡੇ ਡਾਇਰੈਕਟਰ ਨੇ ਅਮਰ ਹੁੰਦਲ ਜੀ ਔਰ ਬਲਜੀਤ ਦਿਓ ਜੀ, ਇਹ ਦੋਨੋਂ, ਕਿਉਂਕਿ ਬਲਜੀਤ ਦਿਓ ਜੀ ਨਾਲ ਮੈਂ ਪਹਿਲਾਂ ਉਹਨਾਂ ਦੀ ਜਿਹੜੀ ਪਹਿਲੀ ਫਿਲਮ ਸੀਗੀ ਔਰ ਮੈਂ ਪੰਜਾਬੀ ਫਿਲਮਾਂ ਦੇ ਵਿੱਚੋਂ one of my best films ਹਰ ਤਾਂ ਇੱਕ ਲੱਗਦੀ ਹੈ ਜੱਗ ਜਿਉਂਦਿਆਂ ਦੇ ਮੇਲੇ। ਸੋ ਉਹਨਾਂ ਦਾ ਜਿਹੜਾ ਪੋਇਟਿਕ ਵਿਜ਼ਨ ਔਰ ਉਹ ਹੈ, has lots of clarity. ਸੋ ਅਮਰ ਜੀ ਮੇਰਾ ਖਿਆਲ ਉਹਨਾਂ ਦੇ ਨਾਲ ਹੀ ਸਟੂਡੈਂਟ ਰਹੇ ਨੇ, ਸੋ ਉੱਦਾਂ ਦਾ ਹੀ ਅਮਰ ਜੀ ਵੀ ਕਰਦੇ ਨੇ। ਤੇ ਜਦੋਂ ਅਸੀਂ ਸਟੇਜ ਉੱਥੇ ਜਾਂਦੇ ਹਾਂ, ਲਾਈਨਸ ਤਾਂ ਚਲੋ ਜੋ ਹੁੰਦੀਆਂ ਹੈ, they know exactly what they want. ਉਹਦੇ ਨਾਲ ਐਕਟਰ ਨੂੰ ਬਹੁਤ ਆਸਾਨੀ ਹੋ ਜਾਂਦੀ ਹੈ ਕਰਨ ਲਈ ਕਿ ਇਸ ਵੇਲੇ ਹੁਣ ਕੀ ਚੀਜ਼ ਚਾਹੀਦੀ ਹੈ, ਕੀ ਫੀਲਿੰਗ ਦਿਖਾਣੀ ਹੈ। ਸੋ ਕਰਕੇ ਮਜ਼ਾ ਆਉਂਦਾ, ਵਿਜ਼ੂਅਲੀ ਬਹੁਤ ਸੋਹਣੀ ਬਣ ਰਹੀ ਹੈ।
ਇਹ ਰੱਬ ਦਾ ਕਹਿਰ ਨਹੀਂ ਹੈ, ਇਸੇ ਪਾਸ਼ੋ ਦਾ ਕਹਿਰ ਹੈ। ਇਹਦੇ ਕਰਕੇ ਅੱਜ ਭਜਨੋ ਚਾਚੀ ਸਾਡੇ ਕੋਲ ਨਹੀਂ ਨੇ ਤੇ ਇਹਦੇ ਕਰਕੇ ਰਜਨੀ ਦੀ ਜ਼ਿੰਦਗੀ ਨਰਕ ਬਣ ਗਈ ਹੈ।
ਮਹਾਰਾਣੀ ਸਾਹਿਬਾ, ਭਜਨੋ ਚਾਚੀ ਤੇ ਰਜਨੀ ਦਾ ਤਾਂ ਕੋਈ ਕਸੂਰ ਵੀ ਨਹੀਂ ਸੀ, ਫਿਰ ਵੀ ਉਹਨਾਂ ਨੂੰ ਐਡੀ ਵੱਡੀ ਸਜ਼ਾ ਮਿਲੀ।
ਇਹਦਾ ਕੋਈ ਇਲਾਜ ਤਾਂ ਹੋਊਗਾ ਯਕੀਨੀ ਜੀ?
ਇੱਕ ਗੱਲ ਮੈਂ ਅਮਰ ਹੁੰਦਲ ਜੀ ਬਾਰੇ ਕਹਿਣਾ ਚਾਹਾਂਗੀ ਕਿ ਉਹ ਸਾਡਾ ਸੀਨ ਕੁਝ ਲਿਖਿਆ ਹੁੰਦਾ ਹੈ, ਲੇਕਿਨ ਜਦ ਵੀ ਅਸੀਂ ਸੈੱਟ ਤੇ ਜਾਂਦੇ ਹਾਂ ਤਾਂ ਜਿਹੜੇ ਡਾਇਲੋਗ ਨੂੰ ਅਸੀਂ ਯਾਦ ਕਰਕੇ ਜਾਂਦੇ ਹਾਂ ਤਾਂ ਉਹ ਉਹਦੇ 'ਚੋਂ ਬੈਠ ਕੇ ਪੜ੍ਹ ਰਹੇ ਹੁੰਦੇ ਨੇ ਤੇ ਨਾਲ ਹੀ ਸਰ ਬਲਜੀਤ ਜੀ, ਤੇ ਦੋਨੇ ਜਦ ਡਿਸਕਸ਼ਨਸ ਕਰਦੇ ਨੇ ਤਾਂ ਮੋਸਟ ਆਫ the dialogues ਹੈ ਜਿਹੜੇ ਉੜ ਜਾਂਦੇ ਆ, ਸਿਰਫ ਬੈਕਗਰਾਉਂਡ ਰਹਿੰਦੀ ਹੈ। ਸੋ ਉਹ ਜਿਹੜੇ ਡਾਇਲੋਗ ਹੈ ਹਮੇਸ਼ਾ it's a creative process ਹੈ ਕਿ ਇੱਕ ਜਿਹੜੀ ਸਕ੍ਰਿਪਟ ਹੈ ਫਿਲਮ ਦੀ ਲਿਖੀ ਜਾਂਦੀ ਹੈ, ਦੂਸਰੀ ਸ਼ੂਟਿੰਗ ਤੇ ਬਣਦੀ ਹੈ, ਤੀਸਰੀ ਐਡੀਟਿੰਗ ਤੇ ਬਣਦੀ ਹੈ, ਚੌਥੀ ਪਬਲਿਕ ਦੇ ਮਾਈਂਡ 'ਚ ਬਣਦੀ ਹੈ। ਸੋ ਉਸ ਦੇ ਵਿੱਚ ਮੇਰਾ ਬੜਾ ਲੰਬਾ ਚੌੜਾ ਡਾਇਲੋਗ ਸੀ ਕਿ ਮੈਂ ਬਾਬਾ ਨਾਨਕ ਦੀ ਸਟੋਰੀ ਸੁਣਾਨੀ ਆ, ਤੇ ਲੇਕਿਨ ਉਹਨਾਂ ਨੇ ਕੱਟ ਕੇ ਬੜਾ ਪੋਇਟਿਕ ਡਾਇਲੋਗ ਬਣਾਇਆ ਕਿ ਜਿਹੜਾ ਮੈਨੂੰ ਬਹੁਤ ਅੱਛਾ ਲੱਗਿਆ ਕਿ ਨਾ ਕਿਸਮਤ ਤੇ ਕੋਈ ਸ਼ਿਕਵਾ, ਦੁਬਾਰਾ, ਨਾ ਕਿਸਮਤ ਤੇ ਕੋਈ ਸ਼ਿਕਵਾ, ਨਾ ਲੇਖਾਂ ਨਾਲ ਕੋਈ ਰੋਸਾ, ਸਭ ਠੀਕ ਕਰ ਰਿਹਾ ਮੇਰਾ ਵਾਹਿਗੁਰੂ, ਜਿਸ ਤੇ ਮੇਰਾ ਭਰੋਸਾ। ਸੋ ਐਦਾਂ ਦੇ ਡਾਇਲੋਗ ਜਿਹੜੇ ਸੀ ਪੋਇਟਿਕ ਐਂਡ ਰੱਬ ਨਾਲ ਜੁੜੇ ਹੋਏ, ਇਹਨਾਂ ਨੂੰ ਟਾਈਮ ਲੱਗਦਾ ਤੁਹਾਨੂੰ ਅੰਦਰ ਗ੍ਰਾਸਪ ਕਰਨ ਲਈ, but I think it was very good. Thank you.
ਇਹਦਾ ਕੋਈ ਇਲਾਜ ਤਾਂ ਹੋਊਗਾ ਹੀ ਹਕੀਮ ਜੀ।
ਮੇਰੀ ਰਿਆਸਤ ਦੇ ਵਿੱਚ ਅੱਜ ਤੋਂ ਬਾਅਦ ਮੰਦਿਰ ਤੇ ਮਸਜਿਦ ਬਾਹਰ ਕਰ ਦਿਓ, ਤੋੜ ਦਿਓ। ਸਮਝ ਆਈ? ਇੱਥੇ ਕੋਈ ਰੱਬ ਨਹੀਂ।
ਸਭ ਤੋਂ ਪਹਿਲਾਂ ਇਤਿਹਾਸਕ ਪੁਸਤਕ ਮੈਂ ਸਿੱਖ ਰਾਜ ਕਿਵੇਂ ਗਿਆ ਲਿਖੀ ਸੀ। ਉਸ ਦੇ ਪ੍ਰਕਾਸ਼ਿਤ ਹੋਣ ਉੱਤੇ ਪਾਠਕਾਂ ਨੇ ਮੇਰਾ ਇੰਨਾ ਹੌਸਲਾ ਵਧਾਇਆ ਕਿ ਮੇਰੇ ਅੰਦਰ ਇਤਿਹਾਸ ਲਿਖਣ ਦੀ ਲਗਨ ਪੈਦਾ ਹੋ ਗਈ, ਜਿਹੜੀ ਪੁਸਤਕ ਵਿੱਚ ਇਸ ਵੇਲੇ ਆਪ ਜੀ ਦੇ ਹੱਥ ਵਿੱਚ ਹੈ। ਇਹ ਮੈਂ ਪਾਕਿਸਤਾਨ ਬਣਨ ਤੋਂ ਪਹਿਲਾਂ ਲਿਖਣੀ ਆਰੰਭ ਕੀਤੀ ਸੀ। ਇਸ ਦਾ ਪਹਿਲਾ ਕਾਂਡ ਹੀ ਅਜੇ ਲਿਖਿਆ ਸੀ ਜਾਂ ਆਜ਼ਾਦੀ ਆ ਗਈ। ਲੱਖਾਂ ਹਿੰਦੂ ਸਿੱਖਾਂ ਨਾਲ ਮੈਨੂੰ ਵੀ ਪਾਕਿਸਤਾਨ ਵਿੱਚੋਂ ਘਰ ਛੱਡ ਕੇ ਆਉਣਾ ਪਿਆ। ਇਸ ਅਦਲਾ ਬਦਲੀ ਵਿੱਚ ਬਹੁਤ ਸਾਰਾ ਇਕੱਠਾ ਕੀਤਾ ਹੋਇਆ ਇਤਿਹਾਸਕ ਮਸਾਲਾ ਪਾਕਿਸਤਾਨ ਵਿੱਚ ਹੀ ਰਹਿ ਗਿਆ। ਇਸ ਕਾਰਨ ਮੈਂ ਆਪਣੇ ਪਾਠਕਾਂ ਤੱਕ ਇਹ ਪੁਸਤਕ ਛੇਤੀ ਨਹੀਂ ਪਹੁੰਚਾ ਸਕਿਆ। ਫਿਰ ਨਵੇਂ ਸਿਰਿਓਂ ਲੋੜੀਂਦੀਆਂ ਚੀਜ਼ਾਂ ਇਕੱਠੀਆਂ ਕਰਕੇ ਲਿਖਤ ਅੱਜ ਇਤਿਹਾਸ ਦੇ ਪ੍ਰੇਮੀ ਪਾਠਕਾਂ ਦੀ ਭੇਟਾ ਕਰ ਰਿਹਾ ਹਾਂ। ਜਿਨ੍ਹਾਂ ਵਿਦਵਾਨ ਲਿਖਾਰੀਆਂ ਦੀਆਂ ਲਿਖਤਾਂ ਦੀ ਸਹਾਇਤਾ ਨਾਲ ਇਹ ਪੁਸਤਕ ਲਿਖੀ ਗਈ ਹੈ, ਮੈਂ ਉਹਨਾਂ ਦਾ ਦਿਲੋਂ ਧੰਨਵਾਦੀ ਹਾਂ। ਨਾਲ ਹੀ ਆਪਣੇ ਪਾਠਕਾਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਦੀ ਕਿਰਪਾਲਤਾ ਨਾਲ ਮੈਂ ਇਹ ਰਚਨਾਵਾਂ ਛਾਪਣ ਦੇ ਯੋਗ ਬਣ ਸਕਿਆ। ਲੁਧਿਆਣਾ, ਸੋਹਣ ਸਿੰਘ ਸੀਤਲ।
ਪਹਿਲਾ ਕਾਂਡ। ਜਗਤ ਜਲੰਦਾ ਠਾਰਨ ਵਾਸਤੇ ਗੁਰੂ ਨਾਨਕ ਦੇਵ ਜੀ ਨੇ 15 ਅਪ੍ਰੈਲ 1469 ਈਸਵੀ, ਵਿਸਾਖ ਸੁਦੀ 3, 1526 ਬਿਕਰਮੀ ਨੂੰ ਅਵਤਾਰ ਧਾਰਿਆ। ਆਪ ਨੇ ਦੇਸ਼ ਦੇ ਡਿੱਗੇ ਹੋਏ ਜੀਵਨ ਨੂੰ ਹਰ ਪਹਿਲੂ ਤੋਂ ਉੱਚਾ ਚੁੱਕਿਆ। ਨਿਰੰਕਾਰ ਦੇ ਸਿਮਰਨ ਦੀ ਨਵੀਂ ਲਟਕ ਲਾਈ, ਧਰਮ ਤੇ ਸਮਾਜ ਦੀਆਂ ਕੁਰੀਤੀਆਂ ਨੂੰ ਦੂਰ ਕੀਤਾ ਤੇ ਨਾਲ ਹੀ ਸਮੇਂ ਦੀ ਹਕੂਮਤ ਉੱਤੇ ਵੀ ਬੜੇ ਖੁੱਲ੍ਹੇ ਤੇ ਖਰੇ ਸ਼ਬਦਾਂ ਵਿੱਚ ਨੁਕਤਾਚੀਨੀ ਕੀਤੀ। ਰਾਜ ਕਰਮਚਾਰੀਆਂ ਦੇ ਚੱਲਣ ਬਾਰੇ ਆਪ ਨੇ ਰਾਏ ਪ੍ਰਗਟ ਕੀਤੀ, "ਕਲ ਕਾਤੀ ਰਾਜੇ ਕਾਸਾਈ ਧਰਮ ਪੰਖ ਕਰ ਉਡਰਿਆ।" ਜਿੱਥੇ ਹਜ਼ੂਰ ਰੂਹਾਨੀਅਤ ਦੇ ਮਾਲਕ ਸਨ, ਉੱਥੇ ਧਰਮ ਤੇ ਰਾਜਨੀਤੀ ਦੇ ਵੀ ਸੱਚੇ ਪ੍ਰਚਾਰਕ ਸਨ। ਗਰੀਬਾਂ ਦਾ ਦਰਦ ਰੱਖਣ ਵਾਲੇ ਮਹਾਰਾਜ ਦੁਖੀ ਪਰਜਾ ਨੂੰ ਕਸਾਈ ਰਾਜਿਆਂ ਦੇ ਵੱਸ ਪਿਆ ਵੇਖ ਕੇ ਕਿਵੇਂ ਸਹਾਰ ਸਕਦੇ? ਸੋ ਆਪ ਨੇ ਇੱਕ ਅਜਿਹੇ ਪੰਥ ਦੀ ਨੀਂਹ ਧਰੀ ਜੋ ਸਾਰੇ ਦੇਸ਼ ਵਿੱਚ ਧਰਮ ਦਾ ਰਾਜ ਕਾਇਮ ਕਰ ਸਕੇ। ਇਸ ਪੰਥ ਦਾ ਪ੍ਰਸਾਰ ਪ੍ਰਚਾਰ ਸਾਰੇ ਦੇਸ਼ ਵਿੱਚ ਖਿੱਲਰ ਗਿਆ ਤਾਂ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਨੇ ਸਾਰੇ ਮੁਲਕ ਨੂੰ 22 ਹਿੱਸਿਆਂ ਦੇ ਵਿੱਚ ਵੰਡਿਆ ਤੇ ਹਰ ਹਿੱਸੇ ਵਿੱਚ ਪ੍ਰਚਾਰ ਵਾਸਤੇ ਇੱਕ ਇੱਕ ਆਗੂ ਥਾਪਿਆ। ਇਸ ਸਿਲਸਿਲੇ ਨੂੰ ਕਹਿੰਦੇ ਆ 22 ਮੰਜੀਆਂ। ਨੀਤੀ ਨਿਪੁੰਨ ਬਾਦਸ਼ਾਹ ਅਕਬਰ ਗੁਰੂ ਘਰ ਦਾ ਸ਼ਰਧਾਲੂ ਸੀ। ਉਹ ਲਾਹੌਰ ਤੋਂ ਦਿੱਲੀ ਨੂੰ ਜਾਂਦਾ ਹੋਇਆ ਗੁਰੂ ਜੀ ਦੇ ਦਰਸ਼ਨ ਨੂੰ ਗਿਆ ਤੇ ਕਿਹਾ, "ਹਜ਼ੂਰ, ਕੋਈ ਸੇਵਾ ਬਖਸ਼ੋ।" ਤਾਂ ਮਹਾਰਾਜ ਨੇ ਕਿਹਾ, "ਇਸ ਸਾਲ ਪੰਜਾਬ ਦਾ ਮਾਮਲਾ ਮਾਫ਼ ਕਰ ਦੇ, ਕਿਉਂਕਿ ਜਿੰਸਾਂ ਦੇ ਭਾਅ ਗਿਰਨ ਕਰਕੇ ਜ਼ਿਮੀਂਦਾਰਾਂ ਨੂੰ ਤੰਗੀ ਹੋ ਰਹੀ ਹੈ।" ਅਕਬਰ ਨੇ ਮਾਮਲਾ ਮਾਫ਼ ਕਰ ਦਿੱਤਾ ਤੇ ਆਪਣੀ ਰਾਏ ਪ੍ਰਗਟ ਕੀਤੀ, "ਗੁਰੂ ਗਰੀਬਾਂ ਦਾ ਦੋਸਤ ਹੈ।" ਇਸ ਘਟਨਾ ਦਾ ਇਹ ਅਸਰ ਹੋਇਆ ਕਿ ਪੰਜਾਬ ਦੇ ਜੱਟਾਂ ਵਿੱਚ ਸਿੱਖੀ ਬਹੁਤ ਵੱਧ ਗਈ। ਗੁਰੂ ਅਰਜਨ ਦੇਵ ਜੀ ਨੇ ਸਿੱਖੀ ਪੰਥ ਨੂੰ ਹਰ ਸਹੀ ਅਰਥਾਂ ਵਿੱਚ ਜਥੇਬੰਦ ਕੀਤਾ। ਆਪਣੇ ਪਿਤਾ ਜੀ ਦਾ ਆਰੰਭ ਕੀਤਾ ਹੋਇਆ ਅੰਮ੍ਰਿਤਸਰ ਹਰਿਮੰਦਰ ਸਾਹਿਬ ਪੂਰਨ ਕੀਤਾ ਤੇ 22 ਸੂਬਿਆਂ ਦੇ ਪ੍ਰਚਾਰ ਤੇ ਉਗਰਾਹੀ ਨੂੰ ਠੀਕ ਕੀਤਾ। ਸਭ ਤੋਂ ਵੱਡਾ ਕੰਮ ਕੀਤਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਪੂਰੀ ਕਰਨ ਦਾ। ਹੁਣ ਸਿੱਖ ਇੱਕ ਪੂਰੀ ਤਰ੍ਹਾਂ ਜਥੇਬੰਦ ਮਜ਼ਹਬ ਫਿਰਕਾ ਸੀ। ਸਿੱਖਾਂ ਕੋਲ ਚਾਰ ਚੀਜ਼ਾਂ ਆਪਣੀਆਂ ਸਨ: ਆਪਣਾ ਧਰਮ ਗ੍ਰੰਥ, ਆਪਣਾ ਧਰਮ ਮੰਦਰ, ਆਪਣਾ ਧਰਮ ਆਗੂ, ਆਪਣੀ ਸਾਂਝੀ ਗੋਲਕ ਫੰਡ ਜਾਂ ਖਜ਼ਾਨਾ। ਇਸ ਵੇਲੇ ਸਿੱਖੀ ਫਕੀਰਾਂ ਦੀ ਟੋਲੀ ਨਹੀਂ ਸੀ, ਸਗੋਂ ਵਿਹਾਰਕ ਬੰਦਿਆਂ ਦਾ ਇੱਕ ਅਟੁੱਟ ਲੜੀ ਵਿੱਚ ਪਰੋਤਾ ਹੋਇਆ ਪੰਥ ਸੀ। ਉਹਨਾਂ ਵਿੱਚ ਵਾਹੀਵਾਨ, ਜ਼ਿਮੀਂਦਾਰ, ਦੁਕਾਨਦਾਰ, ਵਪਾਰੀ, ਸ਼ਸਤਰਧਾਰੀ, ਸਿਪਾਹੀ, ਧਰਮ ਪ੍ਰਚਾਰਕ, ਮੁੱਕਦੀ ਗੱਲ ਵੱਡੇ ਤੋਂ ਵੱਡਾ ਤੇ ਛੋਟੇ ਤੋਂ ਛੋਟਾ, ਹਰ ਤਰ੍ਹਾਂ ਦੇ ਆਦਮੀ ਦਿਸਦੇ ਸਨ। ਉਹ ਇੱਕ ਨਿਰੰਕਾਰ ਨੂੰ ਪੂਜਦੇ ਤੇ ਧਰਤੀ ਉੱਤੇ ਗੁਰੂ ਅਰਜਨ ਦੇਵ ਜੀ ਦਾ ਆਰਡਰ, ਹੁਕਮ ਮੰਨਦੇ ਸਨ। ਇਸ ਵੇਲੇ ਗੁਰਗੱਦੀ ਦੀ ਸ਼ਾਨ ਫਕੀਰਾਂ ਵਾਲੀ ਨਹੀਂ, ਸਗੋਂ ਮਹਾਰਾਜਿਆਂ ਵਾਲੀ ਸੀ। ਗੁਰੂ ਅਰਜਨ ਦੇਵ ਜੀ ਆਪ ਬੜੇ ਸਾਦਾ ਰਿਹਾ ਕਰਦੇ, ਪਰ ਗੁਰਗੱਦੀ ਦੀ ਸ਼ਾਨ ਵਾਸਤੇ ਸ਼ਾਹੀ ਮੰਦਰ, ਰੇਸ਼ਮੀ ਤੰਬੂ, ਹਾਥੀ, ਘੋੜੇ, ਸਾਰਾ ਕੁਝ ਸੀ। ਇੱਥੋਂ ਤੱਕ ਸਿੱਖੀ ਨੇ ਇੰਨੀ ਤਰੱਕੀ ਕਰ ਲਈ ਕਿ ਪੰਥ ਤਪਸਵੀ ਜਹਾਂਗੀਰ ਦੀਆਂ ਅੱਖਾਂ ਵਿੱਚ ਰੜਕਣ ਲੱਗ ਪਿਆ।
ਅੰਤ ਉਸ ਧੋਖੇਖੋਰ ਬਾਦਸ਼ਾਹ ਨੇ ਗੁਰੂ ਅਰਜਨ ਦੇਵ ਜੀ ਨੂੰ 30 ਮਈ 1606 ਈਸਵੀ ਨੂੰ ਜੇਠ ਸੁਦੀ 4, 2 ਹਾੜ 1663 ਬਿਕਰਮੀ ਨੂੰ ਸ਼ਹੀਦ ਕਰ ਦਿੱਤੇ ਗਏ। ਫਿਰ ਬਲੀ ਯੋਧੇ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਗੱਦੀ ਉੱਤੇ ਬੈਠੇ। ਉਹ ਪੀਰਾਂ ਦੇ ਪੀਰ ਤੇ ਰਾਜਿਆਂ ਦੇ ਮਹਾਰਾਜ ਸਨ। ਉਹਨਾਂ ਦੇ ਸਿਰ 'ਤੇ ਸੁਨਹਿਰੀ ਕਲਗੀ, ਗਾਤਰੇ, ਦੋ ਤਲਵਾਰਾਂ ਤੇ ਹੱਥ ਵਿੱਚ ਸੁੰਦਰ ਬਾਜ ਹੁੰਦਾ ਸੀ। ਅਕਾਲ ਤਖ਼ਤ ਉੱਤੇ ਸ਼ਾਹੀ ਪੁਸ਼ਾਕ ਪਹਿਨ ਕੇ ਬਾਦਸ਼ਾਹੀ ਤਖ਼ਤ ਸਜਾ ਕੇ ਦਰਬਾਰ ਲਗਾਇਆ ਕਰਦੇ। ਮੁਗਲ ਸ਼ਾਹੀ ਦੇ ਅੰਦਰ ਅੰਦਰ ਸਿੱਖਾਂ ਦਾ ਪੰਚਾਇਤੀ ਰਾਜ ਵੀ ਕਾਇਮ ਹੋ ਚੁੱਕਾ। ਅੰਮ੍ਰਿਤਸਰ ਉਹਨਾਂ ਦੀ ਰਾਜਧਾਨੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਦੇ ਸੱਚੇ ਪਾਤਸ਼ਾਹ। ਅਕਾਲ ਤਖ਼ਤ ਤੋਂ ਸੱਚੇ ਪਾਤਸ਼ਾਹ ਦੀ ਮੋਹਰ ਥੱਲੇ ਹੁਕਮਨਾਮੇ ਜਾਰੀ ਹੋਇਆ ਕਰਦੇ। ਸਿੱਖ ਘੋੜਿਆਂ 'ਤੇ ਚੜ੍ਹਦੇ, ਤਲਵਾਰਾਂ ਲਿਸ਼ਕਾਉਂਦੇ, ਤੀਰਾਂ ਦੇ ਨਿਸ਼ਾਨੇ ਸਿੱਖਦੇ ਤੇ ਜੰਗਲਾਂ ਵਿੱਚ ਸ਼ਾਹੀ ਹਾਕਮਾਂ ਵਾਂਗ ਸ਼ਿਕਾਰ ਖੇਡਦੇ। ਛੇਵੇਂ ਗੁਰੂ ਜੀ ਨੇ ਸਿੱਖਾਂ ਨੂੰ ਪੂਰੇ ਸਿਪਾਹੀ ਬਣਾ ਦਿੱਤਾ। ਰਾਜ ਕਰਮਚਾਰੀਆਂ ਨੇ ਸਿੱਖਾਂ ਦੀ ਫੌਜੀ ਤਾਕਤ ਨੂੰ ਦਬਾਉਣਾ ਚਾਹਿਆ ਤੇ ਗੱਲੇ ਕੱਥੇ ਵਾਸਤੇ ਲੜਾਈ ਟੋਲਣ ਲੱਗੇ। ਸੁੱਚੀ ਸਰਕਾਰ ਦੀ ਕਮਾਨ ਹੇਠ ਸਿੱਖ ਵੀ ਇਸ ਕੰਮ ਲਈ ਤਿਆਰ ਹੋ ਚੁੱਕੇ ਸਨ। ਸੋ 1628 ਤੋਂ ਲੈ ਕੇ 1634 ਈਸਵੀ ਤੱਕ ਸ਼ਾਹੀ ਸੈਨਾ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਚਾਰ ਲੜਾਈਆਂ ਹੋਈਆਂ ਤੇ ਚੌਹਾਂ ਵਿੱਚ ਹੀ ਗੁਰੂ ਸਾਹਿਬ ਨੂੰ ਪੂਰੀ ਫਤਿਹ ਪ੍ਰਾਪਤ ਹੋਈ। ਸ਼ਾਹੀ ਸੈਨਾ ਬਹੁਤੀ ਸਣੇ ਜਰਨੈਲਾਂ ਮਾਰੀ ਜਾਂਦੀ ਰਹੀ ਤੇ ਬਾਕੀ ਨੱਸ ਜਾਂਦੀ ਰਹੀ। ਔਰੰਗਜ਼ੇਬ ਦਾ ਸਮਾਂ ਆਇਆ ਤਾਂ ਮੁਗਲਾਂ ਦੀ ਧੱਕੇਸ਼ਾਹੀ ਹੱਦੋਂ ਵੱਧ ਗਈ। ਮੁਲਾਣਿਆਂ ਨੂੰ ਖੁਸ਼ ਕਰਨ ਬਦਲੇ ਉਹਨੇ ਹਿੰਦੂਆਂ ਦੇ ਮੰਦਰ ਢਾਹ ਦਿੱਤੇ। ਜ਼ੁਲਮ ਕਰਤੇ ਸਿੱਖਾਂ 'ਤੇ। ਮੰਦਰ ਢਾਉਣੇ ਆਰੰਭ, ਪੂਜਾ ਪਾਠ ਬੰਦ ਤੇ ਸ਼ਬਦ ਕੀਰਤਨ ਦੀ ਮਨਾਹੀ। ਇਸ ਜ਼ੁਲਮ ਨੂੰ ਰੋਕਣ ਵਾਸਤੇ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਆਪ ਪੇਸ਼ ਕਰ ਦਿੱਤਾ। ਔਰੰਗਜ਼ੇਬ ਦੇ ਹੁਕਮ ਨਾਲ 11 ਨਵੰਬਰ 1675 ਈਸਵੀ, 12 ਮੱਘਰ, ਮੱਘਰ ਸੁਦੀ 5, 1632 ਬਿਕਰਮੀ ਨੂੰ ਦਿੱਲੀ ਵਿੱਚ ਸ਼ਹੀਦ ਕਰ ਦਿੱਤੇ ਗਏ। ਗੁਰੂ ਸਾਹਿਬ ਦੀ ਸ਼ਹੀਦੀ ਨੇ ਦੇਸ਼ ਭਰ ਦੇ ਸਿੱਖਾਂ ਦੇ ਦਿਲਾਂ ਵਿੱਚ ਗੁੱਸੇ ਤੇ ਜੋਸ਼ ਦੀ ਅੱਗ ਬਾਲ ਦਿੱਤੀ। ਮਰਨ ਮਾਰਨ ਦੀ ਧਾਰ ਕੇ ਛੇਵੇਂ ਪਾਤਸ਼ਾਹ ਦੇ ਸਮੇਂ ਨੂੰ ਯਾਦ ਕਰਿਆ ਕਰਦੇ। ਦਸਵੇਂ ਗੁਰੂ ਦੇ ਝੰਡੇ ਹੇਠ ਇਕੱਠੇ ਹੋਣ ਲੱਗੇ। ਦਸ਼ਮੇਸ਼ ਜੀ ਨੇ ਵੀ ਸੋਚ ਲਿਆ, ਹੁਣ ਤਲਵਾਰ ਉਠਾਏ ਬਿਨਾਂ ਨਿਭਾਊ ਔਖਾ ਏ। ਸੋ ਮਹਾਰਾਜ ਨੇ ਧੱਕੇਸ਼ਾਹੀ ਨਾਲ ਟੱਕਰ ਲੈਣ ਵਾਸਤੇ ਖੁੱਲ੍ਹੇ ਪੈਮਾਨੇ ਉੱਤੇ ਫੌਜੀ ਤਿਆਰੀਆਂ ਸ਼ੁਰੂ ਕੀਤੀਆਂ। ਪਹਾੜੀ ਹਿੰਦੂ ਰਾਜੇ ਬਦੋ-ਬਦੀ ਸਿੱਖਾਂ ਦੇ ਰਾਹ ਵਿੱਚ ਅੜੇ, ਸੋ ਮਜਬੂਰਨ ਸਿੱਖਾਂ ਨੂੰ ਉਹਨਾਂ ਨਾਲ ਲੜਨਾ ਪਿਆ। ਕਦੇ ਲੜਾਈ, ਕਦੇ ਸੁਲ੍ਹਾ, ਕਦੇ ਦੋਵਾਂ ਧਿਰਾਂ ਨੇ ਸ਼ਾਹੀ ਫੌਜਾਂ ਨਾਲ ਮਿਲ ਕੇ ਟੱਕਰ ਲਈ। ਸਿੱਖ ਇੱਕ ਤਕੜੀ ਫੌਜੀ ਤਾਕਤ ਬਣ ਗਏ। ਹੁਣ ਮਹਾਰਾਜ ਨੇ ਉਹਨਾਂ ਦੀ ਪ੍ਰੀਖਿਆ ਲੈਣੀ ਚਾਹੀ। ਦੁਨੀਆ ਦੇ ਇਤਿਹਾਸ ਵਿੱਚ ਇਹ ਅਨੋਖੀ ਪ੍ਰੀਖਿਆ ਸੀ। ਭਰੇ ਦੀਵਾਨ ਅੰਦਰ ਹੱਥ ਵਿੱਚ ਚਮਕਦੀ ਤਲਵਾਰ ਲੈ ਕੇ ਹਜ਼ੂਰ ਨੇ ਸਿਰ ਮੰਗੇ। ਸਿੱਖੀ ਇਮਤਿਹਾਨ ਵਿੱਚ ਪਾਸ ਹੋਈ। ਪੰਜਾਂ ਸਿੱਖਾਂ ਨੇ ਸੀਸ ਭੇਟਾ ਕੀਤੇ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦੇ ਚਲਾਏ ਹੋਏ ਪੰਥ ਨੂੰ ਦਸਵੇਂ ਗੁਰੂ ਨੇ ਪੂਰਨਤਾ ਬਖਸ਼ੀ।
ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਉਹਨਾਂ ਤੋਂ ਆਪ ਛਕਿਆ। ਉਹਨਾਂ ਨੂੰ ਸਿੰਘ ਬਣਾਇਆ ਤੇ ਆਪ ਬਣੇ। ਇਸੇ ਦਿਨ ਵਿਸਾਖ 1, 1756 ਬਿਕਰਮੀ 30 ਮਾਰਚ 1699 ਈਸਵੀ ਨੂੰ ਹਜ਼ਾਰਾਂ ਸਿੱਖ ਅੰਮ੍ਰਿਤ ਛਕ ਕੇ ਸਿੰਘ ਬਣੇ। ਸ੍ਰੀ ਕੇਸਗੜ੍ਹ ਸਾਹਿਬ ਦੇ ਤਖ਼ਤ ਉੱਤੇ ਖਲੋ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਮੇਰਾ ਰੂਪ ਬਹਾਦਰ ਸਿੰਘੋ, ਹੁਣ ਅਸੀਂ ਵਾਹਿਗੁਰੂ ਜੀ ਕਾ ਖਾਲਸਾ ਬਣੇ ਹਾਂ ਤੇ ਵਾਹਿਗੁਰੂ ਜੀ ਕੀ ਫਤਿਹ ਹੀ ਹੋਵੇਗੀ। ਇਸ ਅਕਾਲੀ ਪੰਥ ਨੂੰ ਸਾਜਣ ਵਾਸਤੇ ਅਕਾਲ ਪੁਰਖ ਨੇ ਮੈਨੂੰ ਭੇਜਿਆ ਹੈ। ਖਾਲਸਾ ਜੀ, ਤੁਸੀਂ ਅੱਜ ਤੋਂ ਅਕਾਲ ਪੁਰਖ ਦੇ ਪੁੱਤਰ ਹੋ, ਵਾਹਿਗੁਰੂ ਦਾ ਰੂਪ ਹੋ, 84 ਤੋਂ ਉੱਤੇ ਹੋ, ਜੰਮਣ ਮਰਨ ਤੋਂ ਰਹਿਤ ਹੋ ਤੇ ਸਾਰੀ ਧਰਤੀ ਦੇ ਬਾਦਸ਼ਾਹ ਹੋ। ਤੁਹਾਡਾ ਜਨਮ ਖੰਡੇ ਦੀ ਧਾਰ ਵਿੱਚੋਂ ਹੋਇਆ ਹੈ। ਲੜਨਾ ਤੁਹਾਡਾ ਕਰਮ ਹੈ ਤੇ ਧਰਮ ਦਾ ਰਾਜ ਕਰਨਾ ਤੁਹਾਡਾ ਹੱਕ ਹੈ। ਇਨਸਾਨ ਇਨਸਾਨ ਬਰਾਬਰ ਹੈ ਤੇ ਜਾਤ ਪਾਤ ਭਰਮ ਹੈ, ਊਚ ਨੀਚ ਭੁਲੇਖਾ ਹੈ। ਦੁਨੀਆ 84 ਦਾ ਗੇੜ ਹੈ ਤੇ ਖਾਲਸਾ ਸਾਰਿਆਂ ਤੋਂ ਉੱਚਾ ਹੈ। ਤੁਸੀਂ ਸਭ ਭਾਈ ਹੋ, ਗੁਰਮਤਾ ਤੁਹਾਡੇ ਵਾਸਤੇ ਅਕਾਲੀ ਹੁਕਮ ਹੈ। ਤੁਸੀਂ ਵਾਹਿਗੁਰੂ ਦੇ ਚੁਣੇ ਹੋਏ ਸਿਪਾਹੀ ਹੋ ਤੇ ਸੰਤ ਹੋ ਤੇ ਆਉਣ ਵਾਲੇ ਸਮੇਂ ਲਈ ਤੁਸੀਂ ਦੇਸ਼ ਦੇ ਬਾਦਸ਼ਾਹ ਹੋ। ਮੈਂ ਡਾਢਿਆਂ ਦੇ ਹੰਕਾਰ ਤੋੜਾਂਗਾ ਤੇ ਗਰੀਬਾਂ ਨੂੰ ਦੇਸ਼ ਦੀ ਬਾਦਸ਼ਾਹੀ ਦਿਆਂਗਾ। ਦੇਸ਼ ਤੁਹਾਡਾ ਹੈ ਤੇ ਤੁਸੀਂ ਦੇਸ਼ ਦੇ ਬਾਦਸ਼ਾਹ ਹੋ। ਇੰਨੀ ਸੁਣ ਕੇ ਸਿੱਖਾਂ ਦੇ ਚਿਹਰਿਆਂ 'ਤੇ ਲਾਲੀਆਂ ਆਈਆਂ, ਚਮਕ ਉੱਠੀਆਂ ਤਲਵਾਰਾਂ, ਦਿਲਾਂ ਵਿੱਚ ਜੋਸ਼ ਠਾਠਾਂ ਮਾਰਨ ਲੱਗਾ। ਤਲਵਾਰਾਂ ਮਿਆਨਾਂ ਵਿੱਚੋਂ ਬਾਹਰ ਆਈਆਂ, ਖੁੱਲ੍ਹੀ ਹਵਾ ਵਿੱਚ ਚਮਕਣ ਲੱਗੀਆਂ। ਇੱਕ ਆਵਾਜ਼ ਹੋ ਕੇ ਸਿੱਖਾਂ ਦੇ ਜਜ਼ਬਾਤ ਰਲ ਕਿਹਾ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਇ। ਪ੍ਰਾਚੀਨ ਪੰਥ ਪ੍ਰਕਾਸ਼, ਦੂਜੀ ਐਡੀਸ਼ਨ, ਰਤਨ ਸਿੰਘ ਜੀ ਭੰਗੂ, ਪੰਨਾ 26। ਸਿੰਘਨ ਪੰਥ ਯੁੱਧ ਕੋ ਭਇਓ, ਸਿੰਘਨ ਜਨਮ ਸੰਗ ਸ਼ਸਤਰਨ ਲਇਓ।